ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਉਸ ਦੀਵਾਰ ਦੇ ਦਰਸ਼ਨ ਕਰ ਰਹੇ ਹੋ ਜਿੱਥੇ ਤੇਰਾਂ ਪੋਹ ਨੂੰ ਮਾਂ ਗੁਜਰੀ ਜੀ ਨੇ ਲਾਲਾਂ ਨੂੰ ਤੋਰਿਆ। ਇਹ ਆਖਰੀ ਮਿਲਣੀ ਸੀ ਠੰਡੇ ਬੁਰਜ ਦੇ ਅੰਦਰ, ਇਹ ਆਖਰੀ ਗਲਵੱਕੜੀ ਸੀ ਸਰੀਰ ਕਰਕੇ। ਜ਼ੁਲਮੋ ਸਿਤਮ ਦੀ ਇੰਤਹਾ ਹੋਈ ਇਸ ਧਰਤੀ ਤੇ। ਸਾਹਿਬਜ਼ਾਦਿਆਂ ਦੇ ਅੱਗੇ ਸ਼ਰਤ ਰੱਖੀ ਗਈ, ਜ਼ਿੰਦਗੀ ਜਾਂ ਮੌਤ। ਜੇ ਜ਼ਿੰਦਗੀ ਚਾਹੁੰਦੇ ਹੋ ਤੇ ਗੁਲਾਮਾਂ ਵਾਂਗੂ ਸਿਰ ਝੁਕਾ ਕੇ, ਸਿੱਖੀ ਤਿਆਗ ਕੇ, ਸਵੈਮਾਨ ਤੇ ਗੌਰਵ ਛੱਡ ਕੇ ਜਿਊਣਾ ਪਏਗਾ। ਸਾਹਿਬਜ਼ਾਦਿਆਂ ਨੇ ਸਿਰੜ ਤੇ ਸਿਦਕ ਨਹੀਂ ਹਾਰਿਆ, ਸੀਸ ਦੀਆ ਪਰ ਸਿਰੜ ਨਾ ਦੀਆ ਦੇ ਵਾਕਾਂ ਤੇ ਪਹਿਰਾ ਦਿੰਦਿਆਂ, ਦਾਦੇ ਦੇ ਪੂਰਨਿਆਂ ਤੇ ਚੱਲਦਿਆਂ, ਇਸੀ ਦੀਵਾਰ, ਇਸੀ ਬੁਨਿਆਦ ਵਾਲੀ ਜਗ੍ਹਾ ਤੇ ਖੜੇ ਹੋ ਕੇ ਇਹ ਧਰਤੀ ਉੱਤੇ ਉਹ ਨੀਂਹ ਉਸਰਦੀ ਹੈ ਜਿਹੜੀ ਨੀਂਹ ਸਾਹਿਬਜ਼ਾਦਿਆਂ ਨੂੰ ਆਪਣੀ ਆਗੋਸ਼ ਵਿੱਚ ਲੈਂਦੀ ਹੈ। ਠੋਡੀ ਤੱਕ ਈਂਟੇ ਚੁਣਦੀ ਮੂੰਹ ਤੱਕ ਆ ਗਈ, बीनी को ढांपते ही आंखों पे छा गई, हर चांद सी जबीं को ग्रहण सा लगा गई। इसके बाद जोगी जी हुई बस थोड़ी देर थी, ये बस्ती सरहंद शहर की ईंटों का ढेर थी। ਸਾਹ ਰੁਕੇ, ਦਿਲ ਲਰਜ਼ ਉੱਠੇ, ਫੇਫੜੇ ਕੰਬ ਉੱਠੇ, खून ਦਾ ਦੌਰਾ ਰੁਕ ਗਿਆ। जब दीवारे दबाव से हबसे दम हुआ, दौराने खून रुकने लगा और सांस कम हुआ। बोले तब दोनों बाज़ाहिर सितम हुआ, बातन पंथ पे खुदा का करम हुआ। ਸਾਹਿਬਜ਼ਾਦੇ ਕਹਿਣ ਲੱਗੇ, ਸਾਡੇ ਤੇ ਜਿੰਨਾ ਜ਼ੁਲਮ ਹੋਏਗਾ ਉਨਾ ਪੰਥ ਦੀ ਝੋਲੀ 'ਚ ਖੁਸ਼ੀਆਂ ਪੈਣਗੀਆਂ। ਇਹ ਕੌਮ ਦੀ ਨੀਂਹ ਉਸਰੀ, ਨੀਹਾਂ ਪੱਕੀਆਂ ਕੀਤੀਆਂ ਸਿਰੜ ਦੇ ਨਾਲ, ਸਿਦਕ ਦੇ ਨਾਲ। ਸਾਹਿਬਜ਼ਾਦਿਆਂ ਦੀ ਬੇਹੋਸ਼ੀ ਤੋਂ ਬਾਅਦ ਫਿਰ ਇਸ ਦੀਵਾਰ ਵਿੱਚੋਂ ਕੱਢਿਆ ਗਿਆ, ਹੋਸ਼ ਵਿੱਚ ਲਿਆ ਕੇ ਫਿਰ ਉਹਨਾਂ ਅੱਗੇ ਇਹ ਸ਼ਰਤ ਰੱਖੀ ਗਈ, ਅਜੇ ਵੀ ਜ਼ਿੰਦਗੀ ਦੀ ਭਿੱਖਿਆ ਮੰਗ ਲਵੋ, ਸਿੱਖੀ ਤਿਆਗ ਦੇਵੋ, ਦੀਨ ਕਬੂਲ ਕਰੋ, ਆਪਣੇ ਈਮਾਨ ਨੂੰ, ਧਰਮ ਨੂੰ ਤਿਆਗੋ। ਗੁਰੂ ਲਾਲਾਂ ਨੇ ਸਿਦਕ ਨਾਲ ਜਵਾਬ ਦਿੱਤਾ ਸੀ, ਅਸੀਂ ਉਸ ਦਾਦੇ ਦੇ ਪੋਤੇ ਹਾਂ ਜਿਨ੍ਹਾਂ ਨੇ ਸੀਸ ਦੀਆ ਪਰ ਸਿਰੜ ਨਾ ਦੀਆ। ਇਸ ਦੀਵਾਰ ਦੇ ਸਾਹਮਣੇ ਥੜਾ ਹੈ। ਇਤਿਹਾਸ ਕਹਿੰਦਾ ਉਸ ਜਗ੍ਹਾ ਦੇ ਉੱਤੇ ਰੱਖ ਕੇ ਗਰਦਨਾਂ ਦੇ ਉੱਤੇ ਛੁਰੇ ਚੱਲਦੇ ਆ ਹੌਲੀ ਹੌਲੀ, ਜਿਹਨੂੰ ਜਿਵਾ ਕਰਨਾ ਕਹਿੰਦੇ ਆ। ਸਾਹ ਰਗਾਂ ਕੱਟੀਆਂ ਗਈਆਂ, ਪਰਲ ਪਰਲ ਖੂਨ ਵਹਿੰਦਾ, ਹੌਲੀ ਹੌਲੀ ਦਮ ਟੁੱਟਦਾ। ਬਾਬਾ ਜ਼ੋਰਾਵਰ ਸਿੰਘ ਜੀ ਦਾ ਸਰੀਰ ਜਲਦੀ ਸ਼ਾਂਤ ਹੋ ਗਿਆ, ਪਰ ਜ਼ਿਕਰ ਆਉਂਦਾ ਇਤਿਹਾਸ ਵਿੱਚ, ਬਾਬਾ ਜ਼ੋਰਾਵਰ ਸਿੰਘ ਜੀ ਕੇ ਪ੍ਰਾਨ ਖੰਡੇ ਸੇ ਬੇਗ ਛੁੱਟ ਗਏ, ਫਤਿਹ ਸਿੰਘ ਆਧ ਘੜੀ ਚਰਨ ਮਾਰਤ ਭਏ। ਸਾਢੇ ਬਾਰਾਂ ਮਿੰਟ ਬਾਬਾ ਫਤਿਹ ਸਿੰਘ ਦਾ ਸਰੀਰ ਇਸੇ ਸਥਾਨ ਤੇ ਹਿੱਲਦਾ ਰਿਹਾ, ਫਿਰ ਹੌਲੀ ਹੌਲੀ ਪ੍ਰਾਣ ਨਿਕਲਦੇ ਆ ਤੇ ਸ਼ਾਂਤ ਹੁੰਦਾ। ਪਰ ਇੱਕ ਸੁਨੇਹਾ ਇਸ ਧਰਤੀ ਨੇ ਸਦਾ ਦਿੱਤਾ, ਜੋ ਗੁਰੂ ਲਾਲਾ ਨੇ ਪੰਥ ਦੇ ਨਾਂ ਆਖਿਆ ਸੀ ਕਿ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, Sikhi ਕੀ ਨੀਂਵ ਸਰੋਂ ਪੇ ਉਠਾ ਚੱਲੇ, ਸਿੰਘੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ। ਗੱਦੀ ਸੇ ਤਖਤ ਬਾ ਸਭ ਕੌਮ ਪਾਏਗੀ, ਇਸ ਜਹਾਂ ਸੇ ਜ਼ਾਲਮੋਂ ਕਾ ਨਿਸ਼ਾਨ ਤੱਕ ਮਿਟਾਏਗੀ। ਉਹਨਾਂ ਨੇ ਸਾਨੂੰ ਇੱਕ ਨਿਸ਼ਾਨਾ ਦਿੱਤਾ ਕਿ ਆਖਰੀ ਸਾਹਾਂ ਤੱਕ ਜ਼ੁਲਮ ਵਿਰੁੱਧ ਜੂਝਣਾ, ਤੇ ਫਿਰ ਨਤੀਜੇ ਨਿਕਲਦੇ ਆ ਕਿ ਇਸ ਧਰਤੀ ਉੱਤੇ ਜਿੱਥੇ ਗੁਰੂ ਲਾਲਾਂ ਦਾ ਖੂਨ ਡੁੱਲਿਆ ਸੀ, ਉੱਥੇ ਖਾਲਸਾ ਰਾਜ ਦੇ ਨਿਸ਼ਾਨ ਸਾਹਿਬ ਝੁੱਲਦੇ ਆ। ਇਹ ਧਰਤੀ ਖਾਲਸਾ ਪੰਥ ਤੁਹਾਨੂੰ ਆਵਾਜ਼ਾਂ ਮਾਰ ਕੇ ਕਹਿ ਰਹੀ ਹੈ, ਆਓ ਆਪਣੇ ਘਰਾਂ 'ਚ ਸਿੱਖੀ ਸੰਭਾਲੋ। ਇਹੀ ਬਾਰ-ਬਾਰ ਜ਼ੋਰ ਹੈ ਕਿ ਹਰ ਘਰ ਦੇ ਅੰਦਰ, ਤੁਹਾਡੀਆਂ ਸੁਰਤਾਂ ਦੇ ਅੰਦਰ ਇਹ ਦੀਵਾਰ ਦੀ ਯਾਦ ਹੋਵੇ, ਸਾਹਿਬਜ਼ਾਦਿਆਂ ਦੀ ਕਰਨੀ ਵਸੇ। ਅੱਜ ਜਿਸ ਤਰ੍ਹਾਂ ਪੰਜਾਬ ਦੀ ਧਰਤੀ ਨੂੰ ਨਸ਼ਿਆਂ ਦੇ ਸਮੁੰਦਰ 'ਚ ਡੋਬਿਆ ਜਾ ਰਿਹਾ, ਲਾਂਬੂ ਲੱਗੇ ਪਏ ਨੇ, ਸਾਡੀ ਜਵਾਨੀ ਬਚ ਸਕੇ, ਅਸੀਂ ਆਪਣਾ ਰੁੱਖ ਸਾਹਿਬਜ਼ਾਦਿਆਂ ਦੀ ਇਸ ਗੈਰਤਮੰਦ ਧਰਤੀ ਵੱਲ ਕਰੀਏ, ਸਾਡੇ ਅੰਦਰ ਧਰਮ ਦਾ ਰੰਗ ਚੜ੍ਹੇ। ਬਾਰ-ਬਾਰ ਪੁਕਾਰ ਕੇ ਤੁਹਾਡੀਆਂ ਰੂਹਾਂ ਨੂੰ ਆਵਾਜ਼ਾਂ ਮਾਰਦੀ ਹੈ, ਤੁਹਾਡੀ ਸੁਰਤ ਨੂੰ ਜਗਾਉਂਦੀ ਹੈ ਇਹ ਦੀਵਾਰ। ਸਰਹੰਦ ਦੀ ਦੀਵਾਰ ਕੌਮ ਦੀਆਂ ਨੀਹਾਂ ਦੀ ਪੁਕਾਰ ਹੈ, ਕੌਮ ਦੀਆਂ ਨੀਹਾਂ ਦੀ ਮਜ਼ਬੂਤੀ ਹੈ। ਆਓ ਖਾਲਸਾ ਪੰਥ ਜੀ, ਆਪਣੀ ਵਿਰਾਸਤ ਨਾਲ ਜੁੜੀਏ, ਆਪਣੇ ਭਵਿੱਖ ਨੂੰ ਸਵਾਰਨ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।